ਗ੍ਰਹਿ ਸੇਜ ਸੁਹਾਵੀ ਆਂਗਨ ਚੈਨਾ, ਤੋਰੋ ਰੀ ਤੋਰੋ ਪੰਚ ਦੂਤਨ ਸਿਉ ਸੰਗ ਤੋਰੋ। ਆਏ ਨ ਜਾਏ ਬਸੇ ਨਿਜ ਆਸਨ, ਊਂਧ ਕਮਲ ਬਿਗਸੋਰੋ। ਊਂਧ ਕਮਲ ਬਿਗਸੋਰੋ, ਛੁਟਕੀ ਹਉਮੈ ਸੋਰੋ, ਛੁਟਕੀ ਗਾਇਓ ਰੀ ਗਾਇਓ ਪ੍ਰਭ ਨਾਨਕ, ਗਾਇਓ ਰੀ ਗਾਇਓ ਪ੍ਰਭ ਨਾਨਕ, ਪ੍ਰਭ ਨਾਨਕ ਗੁਨੀ ਗਹਿਓ ਏਰੋ, ਪ੍ਰਭ ਨਾਨਕ ਗੁਨੀ ਗਹੇ। ਅਹੰ ਤੋਰੋ ਮੁਖ ਜੋਰੋ, ਅਹੰ ਤੋਰੋ। ਜੇ ਸੱਚ ਦੀ ਸੰਗਤ ਨਾਲ ਮੁਖ ਜੋੜੋ, ਭਾਵ ਰੱਬ ਜੀ ਨਾਲ ਮੁਖ ਜੋੜੋ, ਤਾਂ ਗੁਰਮਤਿ 'ਚ ਇਹਨੂੰ ਸੰਜੋਗ ਕਹਿੰਦੇ ਨੇ। ਔਗੁਣਾਂ ਨੂੰ ਛੋੜੋ, ਇਹਨੂੰ ਵਿਜੋਗ ਕਹਿੰਦੇ ਨੇ। ਜਿਸ ਦਿਨ ਇਹ ਗੱਲ ਸਮਝ ਆ ਜਾਏਗੀ, ਸਾਨੂੰ ਕਿੱਥੋਂ ਸਮਝ ਆਈ? ਮੇਰੀ ਅਕਲ ਨਹੀਂ ਹੈ ਸਾਧ ਸੰਗਤ ਜੀ, it's not my interpretation. ਅਸੀਂ ਮਹਾਂ ਸੈਮੀਨਾਰ ਕੀਤਾ ਸੀ, ਅਸੀਂ ਮਹਾਂ ਸੈਮੀਨਾਰ ਦੇ ਵਿਚਕਾਰ ਸ਼ਬਦ ਪੜ੍ਹਿਆ ਸੀ, ਮਾਤਾ ਮਤ ਪਿਤਾ ਸੰਤੋਖ ਸਤ ਭਾਈ ਕਰ ਇਹ ਵਿਸੇਖ।
ਤਾਂ ਉਹਦੇ ਵਿੱਚ ਅਸੀਂ ਜਦੋਂ ਉਸ ਸ਼ਬਦ ਨੂੰ ਪੜ੍ਹ ਰਹੇ ਸੀ ਤਾਂ ਪੜ੍ਹਦੇ ਪੜ੍ਹਦੇ ਪਤਾ ਲੱਗਿਆ ਕਿ ਮਤ, ਚੰਗੀ ਮਤ ਰੂਪੀ ਮਾਤਾ ਹੁੰਦੀ ਹੈ, ਸੰਤੋਖ ਰੂਪੀ ਪਿਤਾ ਹੁੰਦਾ ਹੈ, ਚੰਗੇ ਗੁਣਾਂ ਦੇ ਬੱਚੇ ਹੁੰਦੇ ਨੇ। ਬਾਹਰਲੀ ਨਹੀਂ ਗੱਲ ਚੱਲ ਰਹੀ। ਤਾਂ ਅਸੀਂ ਮਹਾਂ ਸੈਮੀਨਾਰ ਦੇ ਵਿਚਕਾਰ ਇਹ ਸਮਝਦੇ ਸਮਝਦੇ ਅੱਗੇ ਜਦੋਂ ਟੁਰੇ ਤਾਂ ਉਹਦੇ ਵਿੱਚ ਆਇਆ, ਕਹਿਣਾ ਹੈ ਕਿਛ ਕਹੀ ਕਹਿਣ ਨਾ ਜਾਏ ਤਉ ਕੁਦਰਤ ਕੀਮਤ ਨਹੀਂ ਪਾਏ, ਸ਼ਰਮ ਸੁਰਤ ਦੋਏ ਸਸੁਰ ਪਏ ਹੈ, ਮੇਰੇ ਸੱਸ ਸਹੁਰਾ ਬਣੇ। ਕੌਣ? ਸ਼ਰਮ, ਮਿਹਨਤ ਅਤੇ ਸੁਰਤ। ਹਮੇਸ਼ਾ ਸੁਰਤ ਕਰਕੇ ਜਾਗਦੇ ਰਹਿਣਾ। ਕਰਨੀ ਕਾਮਣ ਕਰ ਮਨ ਲੈ, ਮੇਰੀ ਪਤਨੀ ਬਣੀ। ਕਰਨੀ, ਕਰਨੀ ਮੀਨਸ ਚੰਗੇ ਪ੍ਰੈਕਟੀਕਲ ਜੀਵਨ ਦੀ ਅਮਲੀ ਤੌਰ ਤੇ ਲਿਵਿੰਗ, ਉਹਨੂੰ ਕਰਨੀ ਕਹਿੰਦੇ ਨੇ। ਉਹ ਮੇਰੀ ਵਾਈਫ ਹੈ। ਫਿਜ਼ੀਕਲ ਪਤਨੀ ਦੇ ਗੱਲ ਨਹੀਂ ਚੱਲ ਰਹੀ। ਅੱਗੇ ਕਹਿੰਦੇ ਨੇ ਸਾਹਾ ਸੰਜੋਗ ਵਿਆਹਾ ਵਿਜੋਗ। ਸਾਹਾ ਨਿਕਲ ਆਂਦਾ ਉਸ ਦਿਨ, ਮੀਨਸ ਰੱਬੀ ਮਿਲਨ ਦਾ ਸੰਜੋਗ ਹੋ ਜਾਂਦਾ ਹੈ ਜਦੋਂ ਅਸੀਂ ਸੱਚ ਦੀ ਸੰਗਤ ਕਰਦੇ ਹਾਂ। ਵਿਆਹਾ ਵਿਜੋਗ, ਸਾਡਾ ਰੱਬ ਜੀ ਨਾਲ ਵਿਆਹ ਹੋ ਜਾਂਦਾ ਸੱਚ ਦੀ ਸੰਗਤ ਕਰਕੇ ਜਦੋਂ ਵਿਜੋਗ ਕਰਦੇ ਹਾਂ। ਕਿਹਦੇ ਨਾਲ? ਔਗੁਣਾਂ ਨਾਲ, ਮੰਦੀਆਂ ਆਦਤਾਂ ਨਾਲੋਂ ਛੁੱਟਦੇ ਹਾਂ। ਇਹਨੂੰ ਸਾਹਾ ਸੰਜੋਗ ਵਿਆਹਾ ਵਿਜੋਗ ਕਹਿੰਦੇ ਹਨ। ਸੱਚ ਸੰਤਤ ਕੋ ਨਾਨਕ ਜੋਗ, ਇਹਦੇ ਚੋਂ ਚੰਗੇ ਚੰਗੇ ਗੁਣਾਂ ਰੂਪੀ ਸੰਤਾਨ ਪੈਦਾ ਹੁੰਦੀ ਹੈ। ਹੁਣ ਜਦੋਂ ਇਹ ਪਤਾ ਲੱਗ ਗਿਆ ਨਾ ਸਾਧ ਸੰਗਤ ਜੀ, ਜਿਤਨਾ ਅਸੀਂ gurbani ਦੀ ਬੋਲੀ ਦੇ ਮੁਤਾਬਕ ਆਪਣੀ ਰੋਜ਼ਮਰਰਾ ਦੇ ਜੀਵਨ ਵਿੱਚ ਗੱਲਾਂ ਕਰਿਆ ਕਰਾਂਗੇ, ਉਤਨਾ ਸਾਨੂੰ gurbani ਦ੍ਰਿੜ ਹੋਏਗੀ। ਜਿਸ ਦਿਨ ਇਹ ਸੰਜੋਗ ਔਰ ਵਿਜੋਗ ਦਾ ਇਹ ਟੌਪਿਕ ਸਮਝ ਆ ਜਾਏਗਾ, ਜਪਜੀ ਵਿੱਚ ਅਸੀਂ ਇਸ ਨੂੰ ਸਮਝ ਚੁੱਕੇ ਹੋਏ ਹਾਂ, ਸੰਜੋਗ ਵਿਜੋਗ ਦੋਇ ਕਾਰ ਚਲਾਵੇ ਲੇਖਿਆ ਹੋਇਆ ਭਾਗ ਕੀ ਹੁੰਦਾ ਹੈ, ਉਹਦੀ ਤੁਹਾਡੀ ਬਾਹਰ ਪੈਨ ਡਰਾਈਵ ਔਰ ਸੀਡੀ ਮਿਲੇਗੀ ਜਾਂ ਪੁਸਤਕ ਮਿਲੇਗੀ, ਸਚਿਆਰਾ ਕਿਵੇਂ ਬਣੀ ਹੈ। ਇਸ ਤਰ੍ਹਾਂ ਜਦੋਂ ਦ੍ਰਿੜ ਹੋ ਜਾਂਦਾ ਨਾ ਕਿ ਸੰਜੋਗ ਵਿਜੋਗ ਕਿਹਨੂੰ ਕਹਿੰਦੇ ਨੇ, ਉਸ ਤੋਂ ਬਾਅਦ ਅਸੀਂ ਕਹਿਣਾ ਛੱਡ ਦਿੰਦੇ ਹਾਂ ਕਿ ਇਹ ਸੰਜੋਗ ਲਿਖਿਆ ਹੋਇਆ ਸੀ ਫਲਾਣੇ ਦੇ ਨਾਲ ਵਿਆਹ ਹੋ ਗਿਆ ਹੈ ਜੀ, ਇਹ ਸੰਜੋਗ ਲਿਖਿਆ ਹੋਇਆ ਸੀ ਫਲਾਣੇ ਨਾਲ ਵਿਆਹ ਹੋ ਗਿਆ ਤੇ ਵਿਜੋਗ ਲਿਖਿਆ ਸੀ ਫਲਾਣੇ ਨਾਲ ਤਲਾਕ ਹੋ ਗਿਆ। ਇਹ ਬਾਹਰਲੇ ਸੰਜੋਗ ਵਿਜੋਗ ਦੀਆਂ ਗੱਲਾਂ ਨਹੀਂ ਚੱਲ ਰਹੀਆਂ। ਗੁਰਮਤਿ ਵਿੱਚ ਸੰਜੋਗ ਵਿਜੋਗ ਕਨਸੈਪਟ ਹੈ। ਸੰਜੋਗ ਮੀਨਸ ਸੱਚ ਦੀ ਸੰਗਤ 'ਚ ਜਾਣ ਦਾ ਉੱਦਮ ਕਰਿਆ ਕਰ, ਇਹ ਸੰਜੋਗ ਹੈ, ਉੱਥੇ ਤੇਰਾ ਰੱਬ ਜੀ ਦੇ ਨਾਲ ਮਿਲਾਪ ਹੋ ਜਾਏਗਾ, ਕਿਉਂਕਿ ਰੱਬ ਜੀ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਸੰਗਤ ਨੂੰ ਬੈਕੁੰਠ ਕਹਿੰਦੇ ਨੇ। ਦੁਨੀਆ ਸ਼ੁਰੂ ਤੋਂ ਮੰਨਦੀ ਆਈ ਹੈ ਕਿ ਬੈਕੁੰਠ ਮੇ ਭਗਵਾਨ ਜੀ ਹੋਤੇ ਹੈ, ਲੇਕਿਨ ਦੁਨੀਆ ਮਰਨ ਤੋਂ ਬਾਅਦ ਮੰਨਦੀ ਸੀ। ਗੁਰੂ ਪਾਤਸ਼ਾਹ ਜੀ ਨੇ ਜੀਂਦੇ ਜੀ ਸੰਜੋਗ ਕਰਾ ਕੇ ਵਿਜੋਗ ਔਗੁਣਾ ਤੋਂ ਕਰਨਾ। ਸੋ ਇਹ ਸ਼ਬਦ ਦੱਸ ਰਿਹਾ ਹੈ, ਹੰਕਾਰ ਤੋਂ ਵਿਯੋਗ ਕਿਵੇਂ ਕਰੀਏ? ਅਹੰ ਤੋਰੋ ਮੁਖ ਜੋਰੋ, ਗੁਰ ਗੁਰ ਕਰਤ ਮਨ ਲੋਰੋ। ਲੋਰੋ ਦਾ ਮਤਲਬ ਹੁੰਦਾ ਫਰੋਲੋ, ਆਪਣਾ ਪੜਚੋਲੋ, ਆਪਣੀ ਖੋਜ ਕਰੋ। ਬੰਦੇ ਖੋਜ ਦਿਲ ਹਰ ਰੋਜ਼, ਅਦਰਵਾਈਜ਼ ਕੀ ਹੋਏਗਾ ਨਾ ਫਿਰ ਪਰੇਸ਼ਾਨੀ ਮਾਏ। ਇਹ ਜੋ ਦੁਨੀਆ ਸੇਰ ਮਿਲਾ ਦਸਤਗੀਰੀ ਨਾ ਹੈ। ਅੱਜ ਦਾ ਨੌਜਵਾਨ ਜਾਂ ਅੱਜ ਦਾ ਕੋਈ ਵੀ ਵੱਡਾ ਇਨਸਾਨ ਉਹ ਆਪਣੀ ਪੜਚੋਲ ਨਹੀਂ ਕਰ ਰਿਹਾ, ਬੰਦੇ ਖੋਜ ਦਿਲ ਹਰ ਰੋਜ਼ ਨਹੀਂ ਕਰ ਰਿਹਾ, ਤਾਂ ਉਹਨੂੰ ਪਰੇਸ਼ਾਨੀ ਸਤਾ ਰਹੀ ਹੈ ਕਿ ਨਹੀਂ ਸਤਾ ਰਹੀ? ਉਹ ਰਿਕਗਨਾਈਜ਼ ਨਹੀਂ ਕਰ ਰਿਹਾ ਕਿ ਮੇਰੀ ਮੰਜੀ ਥੱਲੇ ਸੱਪ ਹੈ। ਇਹਨੂੰ ਕਹਿੰਦੇ ਨੇ ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮੈਂ। ਇਸ ਮਨ ਕੋ ਕੋਈ ਖੋਜੋ ਭਾਈ, ਆਪਣੇ ਮਨ ਨੂੰ ਖੋਜਣਾ। ਗੁਰ ਗੁਰ ਕਰਤ ਮਨ ਲੋਰੋ। ਅੱਛਾ, ਮੈਂ ਤੇ ਗੁਰ ਗੁਰ ਕਰਦਾ ਸੀ ਕਿ ਪੁੱਤਰ ਮਿਲ ਜਾਏ, ਮੈਂ ਤੇ ਗੁਰ ਗੁਰ ਕਰਦਾ ਸੀ ਕਿ ਮਕਾਨ ਮਿਲ ਜਾਏ, ਲੋਨ ਮਿਲ ਜਾਏ, ਮੈਂ ਗੁਰ ਗੁਰ ਕਰਦਾ ਸੀ ਮੈਂ ਇਲੈਕਸ਼ਨ ਜਿੱਤ ਜਾਵਾਂ, ਮੈਂ ਗੁਰ ਗੁਰ ਕਰਦਾ ਸੀ ਮੈਨੂੰ ਫਲਾਣੀ ਕਾਮਯਾਬੀ ਮਿਲ ਜਾਏ, ਦੁਨਿਆਵੀ ਸਕਸੈਸ ਵਾਸਤੇ ਮੈਂ ਗੁਰ ਗੁਰ ਕਰਦਾ ਸੀ। ਗੁਰੂ ਪਾਤਸ਼ਾਹ ਕਹਿੰਦੇ ਨੇ ਤੂੰ ਗੁਰ ਗੁਰ ਕਰਨਾ ਮੀਨਸ ਗੁਰੂ ਦੀ ਵਾਹ ਵਾਹ ਕਰਨੀ ਹੈ ਕਿ ਤੁਸੀਂ ਮੈਨੂੰ ਸੁਮਤ ਬਖਸ਼ਦੇ ਹੋ ਕਿ ਮੈਂ ਆਪਣੀ ਗੇਰੇਵਾਨ ਵਿੱਚ ਝਾਂਕ ਸਕਾਂ, ਮੈਂ ਆਪਣਾ ਐਨਾਲਿਸਿਸ ਕਰ ਸਕਾਂ, ਮੈਂ ਆਪਣੀ ਪੜਚੋਲ ਕਰ ਸਕਾਂ। ਤੁਸੀਂ ਮੈਨੂੰ ਇਤਨੀ ਕਰੇਜ ਦਿੰਦੇ ਹੋ, ਇਤਨੀ ਅਕਲ ਦਿੰਦੇ ਹੋ। ਸਾਧ ਸੰਗਤ ਜੀ, ਬੜੀ ਭਾਰੀ ਏ ਸੂਰਮਗਤੀ ਹੈ, ਸੂਰਮੇ ਵਾਲੀ ਇਹ ਮਰਦਾਨਗੀ ਹੈ ਕਿ ਦੂਜਿਆਂ ਦੇ ਔਗੁਣਾਂ ਤੋਂ ਅੱਖ ਮੋੜਨੀ ਔਰ ਆਪਣੇ ਵੱਲ ਕੱਢ ਲੈਣੀ ਔਰ ਆਪਣੇ ਔਗੁਣਾਂ ਵੱਲ ਝਾਤੀ ਮਾਰਨੀ। ਆਪਣੇ ਔਗੁਣਾਂ ਵੱਲ ਝਾਤੀ ਮਾਰਨ ਦੀ ਆਦਤ ਬਹੁਤ ਵੱਡੀ ਮਰਦਾਨਗੀ ਹੈ। ਜਿਹੜੇ ਲੋਕੀ ਧਰਮ ਦੇ ਨਾਂ ਤੇ ਕਰਮ ਕਾਂਡ ਔਰ ਪਾਖੰਡ ਕਰਦੇ ਨੇ, ਉਹਨਾਂ ਦਾ ਧਿਆਨ ਆਪਣੇ ਤੋਂ ਹਟ ਜਾਂਦਾ, ਦੂਜਿਆਂ ਵੱਲ ਪੈ ਜਾਂਦਾ ਹੈ। ਅਹੰ ਤੋਰੋ ਮੁਖ ਜੋਰੋ, ਗੁਰ ਗੁਰ ਕਰਤ ਮਨ ਲੋਰੋ, ਪ੍ਰਿਯ ਪ੍ਰੀਤ ਪਿਆਰੋ ਮੋਰੋ ਰਹਾਓ। ਪ੍ਰੀਤ ਦੇ ਤੱਤੇ ਨੂੰ ਸਿਆਰੀ ਹੈ। ਇਸ ਤਰ੍ਹਾਂ ਰੱਬ ਨਾਲ ਪ੍ਰੀਤ ਬਣਦੀ ਹੈ ਆਪਣੇ ਪਿਆਰੇ ਦੇ ਨਾਲ। ਤੇ ਸਾਧ ਸੰਗਤ ਜੀ, ਸਾਡਾ ਪਿਆਰਾ ਕੌਣ ਹੈ? ਸਾਰੀ ਦੁਨੀਆ ਕਹੇਗੀ ਰੱਬ ਜੀ, ਲੇਕਿਨ ਗੁਰਮਤਿ ਇੱਥੇ ਰੁਕਦੀ ਨਹੀਂ ਹੈ। ਸਿਰਫ ਰੱਬ ਜੀ ਨੂੰ ਪਿਆਰਾ ਕਹਿਣ ਨਾਲ ਗੱਲ ਨਹੀਂ ਬਣਦੀ। ਗੁਰਮਤਿ ਕਹਿੰਦੀ ਹੈ ਇਹ ਮਨ ਜੈਸਾ ਸੇਵੇਂ ਤੈਸੋ ਹੋਏ। ਤੇਰਾ ਸਭ ਤੋਂ ਵੱਡਾ ਦੁਸ਼ਮਣ ਹੈ ਤੇਰਾ ਮਨ।
ਇਸ ਮਨ ਨੂੰ ਸੱਜਣ ਬਣਾ, ਇਸ ਮਨ ਨੂੰ ਪਿਆਰਾ ਬਣਾ, ਤਾਂ ਕਿ ਇਹ ਤੇਰਾ ਭਲਾ ਸੋਚ ਸਕੇ। ਇਹਨੂੰ ਕਹਿ, ਸੁਣ ਸਾਜਨ ਪ੍ਰੇਮ ਸੰਦੇਸ਼ਰਾ, ਸੁਣ ਸਾਜਨ ਪ੍ਰੇਮ ਸੰਦੇਸ਼ਰਾ, ਪ੍ਰੇਮ ਸੰਦੇਸ਼ਰਾ, ਪ੍ਰੇਮ ਸੰਦੇਸ਼ਰਾ, ਪ੍ਰੇਮ ਸੰਦੇਸ਼ਰਾ, ਸੁਣ ਸਾਜਨ ਪ੍ਰੇਮ ਸੰਦੇਸ਼ਰਾ। ਅੱਖੀਂ ਤਾਰ ਲਗਨ, ਅੱਖੀਂ ਤਾਰ ਲਗਨ, ਸੁਣ ਸਾਜਨ ਪ੍ਰੇਮ ਸੰਦੇਸਰਾ, ਸੁਣ ਸਾਜਨ ਪ੍ਰੇਮ ਸੰਦੇਸਰਾ। ਗੁਰ ਤੁਠੈ ਸੱਜਣ ਮੇਲਿਆ, ਗੁਰ ਤੁਠੈ ਸੱਜਣ ਮੇਲਿਆ, ਜਨ ਨਾਨਕ ਸੁਖ ਸਵੰਨ, ਜਨ ਨਾਨਕ ਸੁਖ ਸਵੰਨ। ਅੱਖੀਂ ਤਾਰ ਲਗਨ, ਅੱਖੀਂ ਤਾਰ ਲਗਨ, ਸੁਣ ਸਾਜਨ ਪ੍ਰੇਮ ਸੰਦੇਸਰਾ, ਸੁਣ ਸਾਜਨ ਪ੍ਰੇਮ ਸੰਦੇਸਰਾ। ਉਹ ਮੇਰੇ ਸਾਜਨ, ਓਏ ਮੇਰੇ ਸੱਜਣ, ਓਏ ਮੇਰੇ ਮਨ, ਪ੍ਰੇਮ ਨਾਲ ਸੁਨੇਹਾ ਅੰਦਰ ਰੱਬ ਜੀ ਰਹਿੰਦੇ ਨੇ, ਉਹ ਦੇ ਰਹੇ ਨੇ, ਤੂੰ ਸੁਣ। ਜਦੋਂ ਸੁਣ ਲੈਂਦਾ ਤਾਂ ਉਹਦੇ ਨਾਲ ਮਿਲਨ ਕਿਹਦਾ ਹੋ ਜਾਂਦਾ? ਮੱਤ ਦਾ। ਸਾਧ ਸੰਗਤ, ਜਿੱਥੇ ਵੀ ਫੈਮਿਨਿਨ ਜੈਂਡਰ ਵਿੱਚ ਸ਼ਬਦ ਆਏ ਨੇ ਨਾ, ਉੱਥੇ ਲਿਖਿਆ ਜੀਵ ਰੂਪੀ ਇਸਤਰੀ। ਮੈਨੂੰ ਇਹ ਸਮਝ ਆਉਂਦਾ ਉਹ ਕਹਿ ਰਹੇ ਨੇ ਮੱਤ, ਤੇਰੀ ਮੱਤ ਉਸ ਸੱਜਣ ਸ਼ੋ ਪ੍ਰੀਤਮ ਵਾਹਿਗੁਰੂ ਦੇ ਨਾਲ ਮਿਲ ਜਾਏਗੀ, ਕਿਉਂਕਿ ਉੱਥੇ ਮਨ ਮਰਜ ਹੋ ਗਿਆ।
ਮਨ ਜਦੋਂ ਮਰਜ ਹੋ ਗਿਆ ਤੇ ਮਨ ਸ਼ੌ ਬਣ ਜਾਂਦਾ, ਮਨ ਸਾਹਿਬ ਬਣ ਜਾਂਦਾ, ਮਨ ਸਾਈਂ ਬਣ ਜਾਂਦਾ, ਮਨ ਪ੍ਰੀਤਮ ਬਣ ਜਾਂਦਾ। ਕਿਹੜਾ? ਰੱਬ ਜੀ ਵਾਲਾ। ਕੌਣ? ਜਿਹੜਾ ਰੱਬ ਜੀ ਨਾਲ ਇਕਮਿਕ ਹੋ ਗਿਆ। ਰੱਬ ਜੀ ਨਾਲ ਇਕਮਿਕ ਕਿਵੇਂ ਹੁੰਦਾ ਹੈ? ਸਤਿਗੁਰ ਕੀ ਜਿਸ ਨੂੰ ਮਤ ਆਵੈ ਸੋ ਸਤਿਗੁਰ ਮਾਏ ਸਮਾਨਾ। ਮਨ ਇੱਥੇ ਮਰਜ ਹੋ ਜਾਂਦਾ ਹੈ। ਤੂੰ ਤੂੰ ਕਰਤਾ ਤੂੰ ਹੁਆ, ਤੂੰ ਤੂੰ ਕਰਤਾ ਤੂੰ, ਮੁਝ ਮੈਂ ਰਹਾ ਨ ਹੂੰ, ਮੁਝ ਮੈਂ ਰਹਾ ਨ ਹੂੰ। ਜਬ ਆਪਾ ਪਰ ਕਾ ਮਿਟ ਗਿਆ, ਜਬ
ਆਪਾ ਪਰ ਕਾ ਮਿਟ ਗਿਆ,
ਜਤ ਦੇਖਾਂ ਤਤ ਤੂੰ, ਜਤ ਦੇਖਾਂ ਤਤ ਤੂੰ। ਕੀ ਹੋਇਆ? ਮਨ ਨੇ ਤੂੰ ਤੂੰ ਕਹਿਣਾ ਸ਼ੁਰੂ ਕਰ ਦਿੱਤਾ, ਮੈਂ ਨਹੀਂ ਹਾਂ। ਮੈਂ ਦਾ ਹੀ ਸ਼ੋਰ ਸੀ, ਮੈਂ ਦਾ ਹੀ ਸਾਰਾ ਰੋਲਾ ਰੱਪਾ ਹੈ, ਮੈਂ ਨੂੰ ਹੀ ਤੋਰਨਾ ਹੈ, ਮੈਂ ਨੂੰ ਹੀ ਹੰਕਾਰ ਕਰਨਾ ਹੈ। ਤਾਂ ਨਾ ਜਦੋਂ ਮੈਂ ਸ਼ਬਦ ਵਿਚਾਰ ਰਿਹਾ ਸੀ ਤਾਂ ਵਿਚਾਰਨ ਵੇਲੇ ਮੈਨੂੰ ਇਸ ਤਰ੍ਹਾਂ ਖਿਆਲ ਆਉਣਾ ਸ਼ੁਰੂ ਹੋਇਆ। ਮੈਂ ਆਪਣੇ ਅੰਦਰ ਝਾਤੀ ਮਾਰੀ, ਮੈਂ ਕਿਸੇ ਵੱਲ ਝਾਤੀ ਨਹੀਂ ਮਾਰੀ, ਮੈਂ ਆਪਣੇ ਅੰਦਰ ਝਾਤੀ ਮਾਰੀ। ਮਨ ਦਾ ਹੰਕਾਰ ਦਾ ਸ਼ੋਰ ਹੈ ਕਿ ਜਿਹੜਾ ਸ਼ੋਰ ਕਹਿੰਦਾ ਮੈਂ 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 ਮੈਂ, ਮੇਰੇ ਬਿਨਾਂ ਨਹੀਂ ਕੁਝ ਹੋ ਸਕਦਾ, ਉਹ ਸ਼ੋਰ ਹੈ ਕੀ? ਵਰਸਿਸ ਜੇ ਮੈਂ ਮੈਂ ਦੇ ਬਦਲੇ ਤੂੰ ਤੂੰ ਕਰਨਾ ਸ਼ੁਰੂ ਕਰ ਦੇ, ਤੂੰ ਕਰਤਾ ਸਚਿਆਰ ਮੈਂਡਾ ਸਾਈਂ, ਤੂੰ ਰੱਬ ਜੀ ਨੂੰ ਬਣਾ ਦਈਏ, ਮਨ ਆਪਣੀ ਆਕੜ ਨਾ ਦਿਖਾਏ, ਦੁੱਖ ਦਾਰੂ ਸੁਖ ਰੋਗ ਪੈ ਜਾ ਸੁਖ ਮਾਈ, ਤੂੰ ਕਰਤਾ ਕਰਨਾ ਮੈਂ ਨਾਈ। ਅਸੀਂ ਮੈਂ ਕਿਵੇਂ ਕਰਦੇ ਹਾਂ? ਬਹੁਤ ਸਿੰਪਲ। ਮੈਂ ਦਾ ਸ਼ੋਰ ਸਾਡੇ ਅੰਦਰ ਕੀ ਹੈ? ਚੁੱਪ ਰਹਿਣ ਨਾਲ ਸ਼ੋਰ ਨਹੀਂ ਮੁੱਕਦਾ। ਬੜੀ ਦੁਨੀਆ ਬੜੇ ਹਜ਼ਾਰਾਂ ਸਾਲਾਂ ਤੋਂ ਕਰ ਰਹੀ ਹੈ ਔਰ ਡੇ ਬਾਈ ਡੇ ਦਾ ਪ੍ਰੋਪੇਗੈਂਡਾ ਬੜਾ ਹੋ ਰਿਹਾ। ਮੈਡੀਟੇਸ਼ਨ ਕਰੋ। ਸਾਧ ਸੰਗਤ, ਮੈਡੀਟੇਸ਼ਨ ਕੈਸੇ ਕਰੋ ਪੁੱਛਦੇ ਆ, ਕਹਿੰਦੇ ਚੌਕੜਾ ਮਾਰੋ, आंखें बंद करो, बिंदु पे ध्यान लगाओ, फलाने लफ्ज़ का रटन करो, फलानी जगह चले जाओ, गुफा में चले जाओ, एक टांग पे खड़े हो जाओ। ਮੈਡੀਟੇਸ਼ਨ ਦੇ ਵੀ ਅਨੇਕਾਂ ਢੰਗ ਨੇ। ਬੱਤੀਆਂ ਬੁਝਾ ਦਿਓ, ਬੋਲੋ ਕੁਛ ਨਾ, ਮੌਨ ਵਰਤ ਧਾਰਨ ਕਰ ਲਓ। ਬੜੇ ਤਰੀਕੇ ਦੇ ਨਾਲ ਮੈਡੀਟੇਸ਼ਨ ਚੱਲੀ ਹੋਈ ਹੈ।
ਗੁਰੂ ਪਾਤਸ਼ਾਹ ਕਹਿੰਦੇ ਨੇ, ਚੁੱਪੈ ਚੁੱਪ ਨਾ ਹੋਵੇ, ਚੁੱਪ ਰਹਿਣ ਨਾਲ ਚੁੱਪ ਨਹੀਂ ਹੁੰਦੀ। ਜੇ ਲਾਏ ਰਹਾ ਲਿਵਤਾਰ, ਜੇ ਤੂੰ ਲਗਾਤਾਰ ਚੁੱਪ ਰਵੇਂ ਮੇਰੇ ਮਨ, ਇਸ ਤਰ੍ਹਾਂ ਚੁੱਪ ਨਹੀਂ ਹੁੰਦੀ। ਇੰਜ ਹੀ ਕਹਿੰਦੇ ਨੇ, ਜ਼ੋਰ ਨਾ ਰਾਜ ਮਾਲ ਮਨ ਸ਼ੋਰ। ਮਨ ਸ਼ੋਰ ਪਾਉਂਦਾ ਰਹਿੰਦਾ ਹੈ। ਮਨ ਕਿਹੜਾ ਸ਼ੋਰ ਪਾਉਂਦਾ ਰਹਿੰਦਾ? ਹਉਮੈ ਦਾ, ਈਗੋ ਦਾ। ਤਾਂ ਮੈਨੂੰ ਨਾ ਕੁਝ ਪੁਆਇੰਟ ਸੁੱਝੇ, ਮੇਰਾ ਮਨ ਸ਼ੋਰ ਪਾਉਂਦਾ, ਮੈਂ ਸੱਚਾ, ਬਾਕੀ ਝੂਠੇ ਨੇ। ਹੁਣ ਮੈਂ ਮੈਂ ਸ਼ੁਰੂ ਹੋਏਗੀ, ਮੈਂ ਸੱਚਾ ਹੋਰ ਝੂਠੇ, ਮੇਰੇ ਨਾਲ ਧੱਕਾ ਕੀਤਾ ਜਾਂਦਾ ਹੈ, ਮੈਂ ਸਭ ਦੇ ਨਾਲ ਭਲਾ ਕੀਤਾ, ਮੇਰੇ ਨਾਲ ਧੱਕਾ ਹੋਇਆ ਹੈ। ਮੇਰੇ ਬਿਨਾਂ ਦੇਖਣਾ ਸੂਰਜ ਨਹੀਂ ਚੜ੍ਹੇਗਾ ਕੱਲ੍ਹ। ਤੁਸੀਂ ਮੇਰੇ ਨਾਲ ਇੰਜ ਕੀਤਾ ਨਾ, ਸੂਰਜ ਨਹੀਂ ਚੜ੍ਹੇਗਾ। ਮੇਰੇ ਬਿਨਾਂ ਭੁੱਖੇ ਮਰੋਗੇ। ਮੈਂ ਕਮਾ ਕੇ ਲਿਆਂਦਾ ਤਾਂ ਖਾਂਦੇ ਹੋ, ਮੈਂ ਇੰਜ ਕਰਦਾ ਤੇ ਇੰਜ ਕਰਦੇ ਹੋ। ਮੈਂ ਕਰਦਾ ਹਾਂ ਤਾਂ ਹੋਇਆ, ਮੇਰੇ ਕਰਨ ਨਾਲ ਹੋਇਆ, ਤਾਂ ਹੀ ਕੀਤਾ ਗਿਆ ਵੇ, ਤਾਂ ਹੀ ਹੋਇਆ ਵੇ। ਇਹ ਕਿੰਨਾ ਭੁਲੇਖਾ, ਕਈਆਂ ਨੇ ਭੁਲੇਖਾ ਹੋ ਜਾਂਦਾ, ਮੈਂ ਗੁਰੂ ਜੀ ਨੂੰ ਬਚਾਇਆ ਹੈ, ਮੈਂ ਕੌਮ ਨੂੰ ਬਚਾਇਆ ਹੈ, ਮੇਰੇ ਬਿਨਾਂ ਕੌਮ ਡੁੱਬ ਜਾਏਗੀ। ਬੜੇ ਲੋਕੀ ਇਹ ਲਫ਼ਜ਼ ਵਰਤ ਰਹੇ ਹੁੰਦੇ ਨੇ। ਸਾਧ ਸੰਗਤ ਜੀ, ਕੌਮ ਪਤਾ ਹੈ ਕਿਹੜੀ ਗੱਲ ਤੇ ਖੜੀ ਹੈ? ਕੌਮ ਖੜੀ ਹੈ ਸ਼ਬਦ ਗੁਰੂ ਦੇ ਕੀਮਤੀ ਵਡਮੁੱਲੇ ਸਿਧਾਂਤ ਤੇ। ਕੌਮ ਖੜੀ ਹੈ ਜਿਹੜਾ ਅਸੀਂ ਥਾਂ ਥਾਂ ਤੇ ਦੁਨੀਆ ਵਿੱਚ ਮਸ਼ਹੂਰ ਹੋ ਗਏ ਹਾਂ ਕਿ ਅਸੀਂ ਸੱਚ ਦੀ ਸੇਵਾ ਕਰਦੇ ਹਾਂ। ਜਿਹੜਾ ਅਸੀਂ ਸਿੱਖ ਜਗਤ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਐਂਬੂਲੈਂਸ ਲਾਉਂਦੇ ਹਾਂ, ਕਿਸ ਤਰ੍ਹਾਂ 90% ਗੁਰਦੁਆਰਿਆਂ ਦੇ ਨਾਲ ਸਾਡੀ ਡਿਸਪੈਂਸਰੀ ਚੱਲਦੀ ਹੈ, ਕਿਤੇ ਲੋੜਵੰਦਾਂ ਨੂੰ ਦਵਾਈਆਂ ਦਿੱਤੀਆਂ ਜਾਂਦੀਆਂ, ਕਿਤਨੇ ਵੱਡੇ ਵੱਡੇ gurdwara ਕਮੇਟੀਆਂ ਕੰਮ ਕਰ ਰਹੀਆਂ ਨੇ, ਕਿਸ ਤਰ੍ਹਾਂ ਅਸੀਂ ਜਦੋਂ ਹੜ੍ਹ ਆਉਂਦਾ ਹੈ ਔਰ ਭੁਚਾਲ ਆਉਂਦਾ, ਲੰਗਰ ਪਹੁੰਚਾਉਂਦੇ ਹਾਂ। ਇਹ ਸਾਰੀਆਂ ਗੱਲਾਂ ਦੇ ਕਾਰਨ ਕੌਮ ਖੜੀ ਹੈ। ਤੁਹਾਡੇ ਮੇਰੇ ਦੁਨੀਆ ਨੂੰ ਸਮਝਾ ਕੇ ਔਰ ਵਾਹ ਵਾਹ ਕਰਕੇ ਤੇ ਨਹੀਂ ਖੜੀ। ਇਹ ਕੀਮਤੀ ਵਡਮੁੱਲੇ ਸਿਧਾਂਤ ਗੁਰੂ ਸਾਹਿਬ ਦੇ ਗਏ ਨੇ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਣ ਪਾਈਐ, ਕਉ ਨਾਨਕ ਬਾਂਹ ਲੁਡਾਈਏ। ਅੱਜ ਪੂਰੀ ਦੁਨੀਆ ਸਿੱਖ ਜਗਤ ਨੂੰ ਦੇਖ ਰਹੀ ਹੈ। ਕਾਸ਼ ਅਸੀਂ ਆਪਣੇ ਜਿਤਨੇ ਪਰਸੈਂਟ ਕੰਮ ਕਰਦੇ ਹਾਂ ਕੀਮਤੀ, ਉਹਨਾਂ ਕੰਮਾਂ ਵਿੱਚ ਅਸੀਂ ਵੱਧ ਤੋਂ ਵੱਧ ਕੰਮ ਕਰੀਏ, ਅਸੀਂ ਇੱਧਰ ਉੱਧਰ ਫਾਲਤੂ ਖਰਚੇ ਨਾ ਕਰੀਏ। ਪਰਸੋਂ ਇੱਕ ਜਗ੍ਹਾ ਸੰਸਕਾਰ ਤੇ ਗੱਲ ਚੱਲ ਰਹੀ ਸੀ, ਛੋਟੇ ਤੋਂ ਛੋਟੇ ਗੁਰਦੁਆਰਿਆਂ ਦੇ ਅੰਦਰ ਵੀ ਇੱਕ ਇੱਕ kirtan darbar ਕੀਤਾ ਜਾਂਦਾ, 2-2, 4-4, 5-5 ਲੱਖ ਰੁਪਏ ਖਰਚ ਕੀਤੇ ਜਾਂਦੇ ਨੇ। ਉਹਨਾਂ ਵਿਚਕਾਰੋਂ ਬੜਾ ਸਾਰੀ ਮਾਇਆ ਬਚਾਈ ਜਾ ਸਕਦੀ ਹੈ, ਲੋੜਵੰਦਾਂ ਵਾਸਤੇ ਖਰਚੀ ਜਾ ਸਕਦੀ ਹੈ, ਵਿਧਵਾਵਾਂ ਵਾਸਤੇ ਖਰਚੀ ਜਾ ਸਕਦੀ ਹੈ, ਜਿਨ੍ਹਾਂ ਦੀ ਜੌਬ ਨਹੀਂ ਉਹਨਾਂ ਵਾਸਤੇ ਖਰਚੀ ਜਾ ਸਕਦੀ ਹੈ। ਅਸੀਂ ਕਰ ਸਕਦੇ ਹਾਂ gurdwara ਕਮੇਟੀਆਂ ਮਿਲ ਕੇ ਗੌਰਮਿੰਟ ਕੋਲੋਂ ਜਿਹੜੇ ਮਿਨੋਰਿਟੀਜ਼ ਵਾਲੇ ਨੇ, ਉਹਨਾਂ ਕੋਲੋਂ ਕਮ ਸੇ ਕਮ 150 ਕਰੋੜ ਰੁਪਈਆ ਪਿਆ ਕਿ ਮਿਨੋਰਿਟੀ ਵਾਲੇ ਵਰਤੋ। ਅਸੀਂ ਆਸ-ਪਾਸ ਧਿਆਨ ਕਰੀਏ, ਕਿਹੜਾ ਬੱਚਾ ਲੋੜਵੰਦ ਹੈ, ਕਿਹੜਾ ਪੜ੍ਹਨਾ ਚਾਹੁੰਦਾ, ਗੌਰਮੈਂਟ ਕੋਲੋਂ ਪੈਸੇ ਲੈ ਕੇ ਉਹਨਾਂ ਨੂੰ ਦਵਾਏ ਜਾ ਸਕਦੇ ਨੇ। ਗੌਰਮੈਂਟ ਦੇਣ ਵਾਸਤੇ ਖੜ੍ਹੀ ਹੈ, ਅਸੀਂ ਲੈ ਨਹੀਂ ਰਹੇ ਕਿਉਂਕਿ ਨਮਰਤਾ 'ਚ ਨਹੀਂ ਆ ਰਹੇ। ਨਮਰਤਾ ਜ਼ਿਆਦਾ ਚੰਗਾ ਗੁਣ ਹੈ। ਬਾਕੀ ਜੋ ਵੀ ਸਿੱਖ ਕੌਮ ਕਰ ਰਹੀ ਹੈ, ਉਹ ਚੰਗੇ ਚੰਗੇ ਜਿਹੜੇ ਗੁਣ ਪ੍ਰੈਕਟਿਸ ਕਰ ਰਹੀ ਹੈ, ਉਹਦੇ ਕਾਰਨ ਕੌਮ ਖੜ੍ਹੀ ਹੈ। ਮੈਂ ਕਰਦਾ ਕੀਤਾ ਮੇਰੇ ਕੀਤਿਆਂ ਹੋਇਆ ਵੇ, ਇਹ ਭੁਲੇਖਾ, ਹਉਮੈ ਦਾ ਸ਼ੋਰ। ਮੈਂ ਧਰਮੀ ਹਾਂ, ਮੇਰੇ ਵਰਗਾ ਮਜ਼ਹਬ ਕਿਸੇ ਦਾ ਨਹੀਂ, ਬਾਕੀਆਂ ਦਾ ਮਜ਼ਹਬ ਘਟੀਆ। ਤੇਰ ਮੇਰ ਆਪਣਾ ਬਿਗਾਨਾ, ਬੈਰੀ ਬਿਗਾਨਾ, ਦੇਸੀ ਪਰਦੇਸੀ, ਇਹ ਵਾਲੀ ਜਿਹੜੀ ਸਾਰੀ ਖੇਡ ਕੀਤੀ ਜਾਂਦੀ ਹੈ, ਇਹੀ ਅਹੰਗ ਦਾ, ਹਉਮੈ ਦਾ ਸ਼ੋਰ ਹੈ। ਬਾਇਸਡ ਹੋ ਜਾਣਾ। ਜਿਉਂ ਹੀ ਅਸੀਂ ਕਿਸੇ ਬਾਰੇ ਬਾਇਸਡ ਹੋਵਾਂਗੇ ਨਾ, ਸਾਰੀ ਡਿਸਹਾਰਮਨੀ ਸ਼ੁਰੂ ਹੋ ਜਾਏਗੀ। ਕਿਸੇ ਨੂੰ ਬਾਹਰੋਂ ਦੇਖਣਾ ਜਾਂ ਕਿਸੇ ਦੀ ਗਲਤੀ ਦੇਖ ਲੈਣਾ ਔਰ ਉਹਦੇ ਵਾਸਤੇ ਹਮੇਸ਼ਾ ਵਾਸਤੇ ਮਨ ਦੀ ਧਾਰਨਾ ਬਣਾ ਲਈ ਔਰ ਦੂਰੀ ਬਣਾ ਲੈਣੀ, ਇਹ ਮਨ ਦਾ ਸ਼ੋਰ। ਕੰਪਲੈਕਸ ਵਿੱਚ ਰਹਿਣਾ, ਇਨਫੀਰੀਅਰਿਟੀ ਜਾਂ ਸੁਪੀਰੀਅਰਿਟੀ ਦੇ, ਆਪਣੇ ਤਨ ਦਾ ਮਾਣ, ਆਪਣੇ ਜੋਬਨ ਦਾ ਮਾਣ, ਆਪਣੀ ਪ੍ਰਾਪਤੀ ਦਾ ਮਾਣ, ਆਪਣੀ ਧਨ ਭੂਮ ਦਾ ਮਾਣ, ਆਪਣੀ ਨਮਰਤਾ ਦਾ ਮਾਣ, ਆਪਣਾ ਜ਼ਾਤ ਅਭਿਮਾਨ, ਆਪਣੇ ਜੈਂਡਰ ਦਾ ਅਭਿਮਾਨ। ਪਤਾ ਹੈ ਮੈਂ ਮਰਦ ਹੁੰਦਾ ਵਾਂ, ਆਪਣੀ ਪਤਨੀ ਨੂੰ ਪੈਰ ਦੀ ਜੁੱਤੀ ਬਣਾ ਕੇ ਰੱਖਣਾ, ਮੇਰੇ ਲਫ਼ਜ਼ ਮੈਨੂੰ ਖਿਮਾ ਕਰਨਾ। ਅਸੀਂ ਆਪਣੀ ਪਤਨੀ ਨੂੰ ਪੈਰ ਦੀ ਜੁੱਤੀ ਨਹੀਂ ਬਣਾਉਣਾ ਹੈ, ਉਸਨੂੰ ਡੋਰਮੈਟ ਟਰੀਟ ਨਹੀਂ ਕਰਨਾ ਹੈ। ਅਸੀਂ ਕੋਸ਼ਿਸ਼ ਕਰਨੀ ਹੈ ਉਹਦੇ ਨਾਲ ਨਮਰਤਾ ਨਾਲ, ਪਿਆਰ ਨਾਲ ਬੋਲੀਏ, ਉੱਚਾ ਨਾ ਬੋਲੀਏ, ਉਹਦੇ ਚੰਗੇ ਕੀਤੇ ਕੰਮਾਂ ਦੀ ਸ਼ਲਾਘਾ ਕਰੀਏ, ਮੰਦੇ ਕੰਮਾਂ ਵਾਸਤੇ ਜਿਹੜੀ ਵੀ ਉਹਦੇ ਕੋਲ ਗਲਤੀ ਔਗੁਣ ਹੋ ਜਾਏ ਉਸ ਨੂੰ ਮਾਫ ਕਰ ਦਈਏ। ਇੰਝ ਹੀ ਪਤਨੀ ਨੂੰ ਚਾਹੀਦਾ ਉਸ ਨੂੰ ਮਾਫ ਕਰ ਦੇ। ਅਸੀਂ ਤਲਾਕ ਤੱਕ ਪਹੁੰਚ ਜਾਂਦੇ ਹਾਂ। ਰਾਜ ਅਭਿਮਾਨ, ਬਾਡੀ ਲੈਂਗੁਏਜ, ਇਹ ਸਾਰੀਆਂ ਜਿਤਨੀਆਂ ਨੇ ਨਾ ਹੰਕਾਰ ਦੀਆਂ ਗੱਲਾਂ ਨੇ। ਰਾਜ ਅਭਿਮਾਨ, ਡੋਮੀਨੇਟ ਕਰਨਾ। ਗੁਰੂ ਪਾਤਸ਼ਾਹ ਕਹਿੰਦੇ ਨੇ, ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਤੂੰ ਹੰਕਾਰ ਰਾਏ ਫਿਰਦਾ, ਤੈਨੂੰ ਆਪਣਾ ਨਿੱਕੇ ਨਿੱਕੇ ਚੀਜ਼ਾਂ ਤੇ ਮਾਣ ਹੈ। ਅੱਜ ਲੋਕੀ ਬ੍ਰਾਂਡ ਨੇਮ ਦੇ ਕੱਪੜੇ ਪਾ ਕੇ ਹੀ ਨਹੀਂ ਮਾਣ ਸਮਾਉਂਦੇ ਨੇ, ਵਧੀਆ ਕਾਰ ਤੇ ਬੈਠ ਕੇ ਦੂਜੇ ਨਾਲ ਢੰਗ ਨਾਲ ਗੱਲ ਨਹੀਂ ਕਰਦੇ ਨੇ। ਇਹ ਸਾਰੇ ਹਉਮੈ ਦੇ ਸ਼ੋਰ ਨੇ। ਇਹਨਾਂ ਦੇ ਨਾਲ ਰੱਬ ਜੀ ਨਾਲ ਮੁਖ ਨਹੀਂ ਜੁੜਦਾ। ਇਹਦੇ ਨਾਲ ਕੀ ਹੋਏਗਾ? ਰੱਬ ਜੀ ਨਾਲ ਮੁਖ ਜੁੜੇਗਾ ਨਹੀਂ। ਗੱਲੀਂ ਜੋਗ ਨਾ ਹੋਈ। ਗੱਲਾਂ ਨਾਲ ਰੱਬ ਜੀ ਨਾਲ ਇਕਮਿਕਤਾ ਪ੍ਰਾਪਤ ਨਹੀਂ ਹੋ ਸਕਦੀ। ਗੱਲਾਂ ਨਾਲ ਤੂੰ ਦੁਨੀਆ ਜਿੱਤ ਸਕਦਾ ਹੈ, ਗੱਲਾਂ ਨਾਲ ਤੂੰ ਦੂਜਿਆਂ ਨੂੰ ਦਬਾ ਸਕਦਾ ਹੈ, ਗੱਲਾਂ ਨਾਲ ਤੂੰ ਉੱਚਾ ਬੋਲ ਕੇ ਦੂਜੇ ਨੂੰ ਚੁੱਪ ਕਰਾ ਸਕਣਾ ਹੈ। ਤੇਰੇ ਕੋਲ 10 ਦਲੀਲਾਂ ਨੇ ਦੂਜੇ ਨੂੰ ਝੂਠੇ ਪਾਉਣ ਵਾਸਤੇ, ਕਿਸੇ ਨੂੰ ਪਬਲਿਕ ਦੇ ਸਾਹਮਣੇ ਬੇਇੱਜ਼ਤ ਕਰਨ ਵਾਸਤੇ, ਕਿਸੇ ਨੂੰ ਬਰਾਦਰੀ ਅੰਦਰ ਸਣੇ ਕੱਪੜੇ ਧਰਤੀ 'ਚ ਗਾੜਨ ਵਾਸਤੇ ਤੇਰੇ ਕੋਲ ਬੜੇ ਸਾਰੇ ਢੰਗ ਤਰੀਕੇ ਹਨ, ਪਰ ਗੱਲੀਂ ਜੋਗ ਨਾ ਹੋਈ। ਗੁਰੂ ਪਾਤਸ਼ਾਹ ਕਹਿੰਦੇ ਨੇ ਤੂੰ ਪਤਾ ਕੀ ਕਰ, ਅਗਰ ਜੇ ਇੰਜ ਕਰੋ ਤਾਂ, ਸੋ ਸ਼ਬਦ ਦੇ ਵਿਚਕਾਰ ਅੱਗੇ ਆਏਗਾ, ਜੇ ਰੋਲਾ ਪਿਆ ਹੋਇਆ ਹੈ ਤਾਂ ਤੈਨੂੰ ਇੱਥੋਂ ਅੰਦਰੋਂ ਚੈਨ ਨਹੀਂ ਆਏਗਾ। ਹੁਣ ਰਹਾਉ ਦੀ ਪੰਕਤੀ ਡਿਸਕਸ ਕਰਕੇ ਰਹਾਉ ਨੂੰ ਇੱਕ ਵਾਰੀ ਇੱਕ ਲਫ਼ਜ਼ਾਂ ਵਿੱਚ ਵਿਚਾਰ ਲਈਏ। ਅਹੰਗ ਤੋਰੋ, ਅਗਰ ਆਪਣੀ ਹਉਮੈ ਨੂੰ, ਇਹ ਹਉਮੈ ਦੇ ਸਾਰੇ ਸ਼ੋਰ ਨੂੰ ਤੋੜੋ, ਮੁਖ ਜੋਰੋ, ਗੁਰੂ ਨਾਲ ਮੁਖ ਜੇ ਜੋੜੋ, ਗੁਰ ਗੁਰ ਕਰਤ ਮਨ ਲੋਰੋ, ਆਪਣੀ ਖੋਜ ਕਰੋ, ਪ੍ਰਿਯ ਪ੍ਰੀਤ ਪਿਆਰੋ ਮੋਰੋ, ਆਪਣੇ ਅੰਦਰ ਦੇ ਮਨ ਦੀ ਰੱਬ ਜੀ ਨਾਲ ਇਕਮਿਕਤਾ ਹੋ ਜਾਂਦੀ ਹੈ, ਰੱਬ ਜੀ ਨਾਲ ਪਿਆਰ ਪੈ ਜਾਂਦਾ, ਇਹਨੂੰ ਪ੍ਰੀਤ ਦੀ ਨਿਸ਼ਾਨੀ ਕਹਿੰਦੇ ਨੇ। ਰਹਾਉ। ਫਾਇਦਾ ਕੀ ਹੋਏਗਾ? ਗ੍ਰਹਿ ਸੇਜ ਸੁਹਾਵੀ, ਗ੍ਰਹਿ ਦੇ ਹਾਹੇ ਨੂੰ ਸਿਆਰੀ ਹੈ, ਇਹ ਗ੍ਰਹਿ ਹੈ, ਇਸ ਮਨ ਦਾ ਇਹ ਘਰ ਹੈ। ਇਸ ਘਰ ਦੇ ਬੜੇ ਸਾਰੇ ਮੈਂਬਰ ਨੇ, ਸੁਰਤ ਮਤ ਬੁੱਧ। ਇਸ ਘਰ ਦੇ ਬੜੇ ਸਾਰੇ ਮੈਂਬਰ ਨੇ, ਇੰਦਰੀਆਂ ਗਿਆਨ ਇੰਦਰੀਆਂ। ਇਸ ਘਰ ਦਾ ਸਾਰਾ ਸਰੀਰ ਮੈਂਬਰ ਹੈ। ਗ੍ਰਹਿ ਸੇਜ ਸੁਹਾਵੀ ਆਂਗਨ ਚੈਨਾ, ਹਿਰਦੇ ਵਿਹੜੇ ਵਿੱਚ ਚੈਨ ਆ ਜਾਂਦਾ ਹੈ। ਬੰਦਾ ਹਉਮੈ ਦੇ ਕੰਡੇ ਨਾਲ ਸੜਦਾ ਬਲਦਾ ਨਹੀਂ ਰਹਿੰਦਾ, ਆਪਣੇ ਅਹੰਕਾਰ ਜਗਤ ਜਲਿਆ ਵਿੱਚ ਨਹੀਂ ਰਹਿੰਦਾ, ਸੜਦਾ ਬਲਦਾ ਨਹੀਂ ਰਹਿੰਦਾ। ਆਂਗਨ ਚੈਨਾ ਤੋਰੋ ਰੀ ਤੋਰੋ, ਅਗਰ ਤੋਰੋ ਤੋ। ਇਹ ਮੇਰੇ ਮਨ ਜੀ ਕਹਿ ਰਹੇ ਨੇ, ਹੁਣ ਮਤ ਨੂੰ ਵੀ ਸਮਝਾ ਰਹੇ ਨੇ, ਤੁਸੀਂ ਵੀ ਤੋਰੋ, ਤੁਸੀਂ ਵੀ ਤੋੜੋ। ਪੰਚ ਦੂਤਨ ਸਿਓ ਸੰਗ ਤੋਰੋ, ਅਗਰ ਇਹਨਾਂ ਸਾਰਿਆਂ ਨਾਲ ਸੰਗ ਤੋੜ ਦਿਓ, ਪਤਾ ਕੀ ਹੁੰਦਾ? ਆਏ ਨਾ ਜਾਏ ਬਸੇ ਨਿਜ ਆਸਨ, ਚੈਨ ਦਾ ਆਸਨ ਮਿਲ ਜਾਂਦਾ ਹੈ, ਟਿਕ ਜਾਂਦੇ ਹਾਂ, ਭਟਕਣਾ ਮੁੱਕ ਜਾਂਦੀ ਹੈ, ਆਵਣ ਜਾਣਾ ਮੁੱਕ ਜਾਂਦਾ ਹੈ, ਜੰਮਣ ਮਰਨ ਮੁੱਕ ਜਾਂਦਾ ਹੈ। ਇਹਦਾ ਮਤਲਬ ਜਿਹੜੇ ਮੈਨੂੰ ਔਗਣੀ ਖਿਆਲ ਆਉਂਦੇ ਨੇ, ਜਿਹੜੇ ਮੈਨੂੰ ਹਉਮੈ ਦੇ ਖਿਆਲ ਆਉਂਦੇ ਨੇ, ਇਹ ਮੇਰਾ ਪਲ ਪਲ ਦਾ ਜੰਮਣ ਮਰਨ ਕਰਾਉਂਦੇ ਨੇ। ਆਏ ਨਾ ਜਾਏ ਬਸੇ ਨਿਜ ਆਸਨ, ਊਂਦ ਕਮਲ ਬਿਗਸੋਰੋ, ਬਿਗਾਸ ਖੇੜਾ ਆ ਜਾਂਦਾ ਹੈ। ਮੇਰਾ ਕਮਲ ਜਿਹੜਾ ਪੁੱਠਾ ਸੀ ਨਾ, ਉਹ ਸਿੱਧਾ ਹੋ ਗਿਆ। ਸਾਧ ਸੰਗਤ ਜੀ, ਪੁੱਠਾ ਕਮਲ ਦਾ ਮਤਲਬ ਇਹ ਵੇ ਕਿ ਮੇਰੀ ਹਉਮੈ ਸੀ, ਹਉਮੈ ਦੇ ਕਾਰਨ ਮੈਂ ਚਿੱਕੜ ਹੀ ਡੁੱਬਿਆ ਹੋਇਆ ਸੀ, ਮੇਰਾ ਕਮਲ ਉੱਪਰ ਨੂੰ ਹੋ ਗਿਆ, ਸਿੱਧਾ ਹੋ ਗਿਆ। ਮੀਨਸ ਮੈਂ ਜਿਸ ਚਿੱਕੜ ਵਿੱਚ ਰਹਿੰਦਾ ਸੀ, ਦੁਨੀਆ ਤੇ ਉਸ ਚਿੱਕੜ ਵਿੱਚ ਹਉਮੈ ਹੰਕਾਰ ਕਰਦੀ ਹੈ, ਮੈਂ ਨਹੀਂ ਕਰਨਾ। ਜਦੋਂ ਸਾਡੇ ਘਰ ਵਿੱਚ ਬੱਚੇ ਦਾ ਵਿਆਹ ਹੋਵੇ, ਅਸੀਂ ਉਹਨੂੰ ਕਹੀਏ ਉੱਚ ਜ਼ਾਤ ਵਾਲੇ ਨਾਲ ਕਰਨਾ ਹੈ। ਦੇਖਿਆ ਅਸੀਂ ਜੱਟ ਹੁੰਦੇ ਹਾਂ, ਦੇਖਿਆ ਅਸੀਂ ਭਾਪੇ ਹੁੰਦੇ ਹਾਂ, ਦੇਖਿਆ ਅਸੀਂ ਰਾਮਗੜ੍ਹੀਏ ਹੁੰਦੇ ਹਾਂ। ਅਸੀਂ ਬੱਚੇ ਨੂੰ ਉਸ ਚਿੱਕੜ ਵਿੱਚ ਉਸਦੇ ਕਮਲ ਦੇ ਵਿਕਾਸ ਨੂੰ ਪੁੱਠਾ ਕਰੀ ਰੱਖਦੇ ਹਾਂ। ਜੇ ਉਹ ਮੁਨਕਰ ਹੋ ਜਾਏ, ਉਹ ਕਹੇ ਪਾਪਾ ਮੈਂ ਇਨਸਾਨ ਹੂੰ, ਮੇਰੇ ਕੋ ਜ਼ਾਤ ਪਾਤ ਸੇ ਸ਼ਾਦੀ ਨਹੀਂ ਕਰਨੀ ਹੈ, ਮੇਰੇ ਕੋ मेरा नाम के आगे ज़ात मत लगाओ, मेरे नाम के आगे सिर्फ लिखो भूपिंदर सिंह। ज़ात वालों के साथ नहीं कर रही है, लड़की के नाम के आगे भी भूपिंदर कौर या जो कुछ भी उसका नाम है लिखा हो। इसके बाद वो ज़ात वाले ना हो, क्योंकि मैं कार्ड पे नहीं लिखने दूंगा पापा, मैं अपना कमल सीधा कर रहा हूं। तुम चिक्कड़ में रहते हो, दुनिया चिक्कड़ में रहती है, मेरे को समझ में आया, मालन भूली जग भुलाना, हम भुलाने ना है, मैंने इस चिक्कड़ में नहीं रहना है। ਦੁਨੀਆ ਦਾਜ लेती है, मेरे को चिक्कड़ में मत घसीटो। ਜੇ ਅਸੀਂ ਉਸ ਨੂੰ ਵਿਕਾਸ ਵਿੱਚ ਰੱਖਣਾ ਚਾਹੁੰਦੇ ਹਾਂ, ਇਹ ਦੁਨਿਆਵੀ ਚਿੱਕੜ ਵਾਲੀ ਗੇਮ ਤੋਂ ਅਸੀਂ ਉਸ ਨੂੰ ਛੁਟਾਵਾਂਗੇ, ਫਾਇਦਾ ਹੋ ਜਾਂਦਾ ਹੈ, ਪੁੱਠਾ ਕਮਲ ਸਿੱਧਾ ਹੋ ਜਾਂਦਾ ਹੈ। ਅਗਰ ਮੁਖ ਜੋਰੋ, ਅਗਰ ਅੰਦਰ ਦੀ ਖੋਜ ਕਰੋ, ਅਗਰ ਅਹੰਗ ਨੂੰ ਤੋਰੋ। ਬੜਾ ਭਾਰੀ ਭੁਲੇਖਾ ਹੈ, ਅਸੀਂ ਅਮੀਰ ਹਾਂ, ਇਹ ਗਰੀਬ ਨੇ। ਇਹ ਗਰੀਬ ਪਤਾ ਕਿਉਂ ਨੇ? ਪਿਛਲੇ ਜਨਮ ਦਾ ਕਰਮਾ ਕਰਕੇ। ਇਸ ਕਰਕੇ ਫਿਲਾਸਫੀ ਬੜੀ ਪਸੰਦ ਆਉਂਦੀ ਹੈ। ਅਸੀਂ ਅਮੀਰ ਹਾਂ ਪਿਛਲੇ ਜਨਮਾਂ ਦੇ ਕਰਮਾਂ ਭਾਗਾਂ ਕਰਕੇ, ਇਹ ਗਰੀਬ ਨੇ ਪਿਛਲੇ ਜਨਮਾਂ ਦੇ ਕਰਮਾਂ ਭਾਗਾਂ ਕਰਕੇ। ਇਹਦੇ ਨਾਲ ਸ਼ੋਅ ਆਫ ਬਣਿਆ ਕਿ ਜਦੋਂ ਅਸੀਂ ਪੁੱਤਰ ਦਾ ਵਿਆਹ ਕਰਾਂਗੇ, ਧੀ ਦਾ ਵਿਆਹ ਕਰਾਂਗੇ, ਜਾਂ ਸਾਡੇ ਘਰ ਜਦੋਂ ਕੋਈ ਮਰ ਵੀ ਜਾਏਗਾ, ਤਾਂ ਅਸੀਂ ਦਿਖਾਵੇ ਦਾ ਹਾਈ ਫਾਈ ਲੰਗਰ ਕਰਨਾ ਹੈ ਨਾ, ਉਹਦਾ ਲੰਗਰ ਰੱਖਿਆ ਹੋਇਆ ਹੈ, ਵਧੀਆ ਕੇਟਰਰ ਬੁਲਾਵਾਂਗੇ, ਦਿਖਾਵਾ। ਲੇਕਿਨ ਉਹਨੂੰ ਜਦੋਂ ਅਸੀਂ ਗਰੀਬ ਕਿਹਾ, ਜਿਹੜਾ ਚੌਕ ਤੇ ਗਰੀਬ ਭੀਖ ਮੰਗ ਰਿਹਾ, ਉਹਨੂੰ ਅਸੀਂ ਪਿੱਛੋਂ ਰੱਬ ਜੀ ਦੇ ਉਹਦੇ ਕਰਮਾਂ ਦਾ ਲੇਖਾ ਕਹਿ ਕੇ ਉਸ ਨੂੰ ਉਹ ਸਜ਼ਾ ਰੱਬ ਜੀ ਦੇ ਰਹੇ ਨੇ ਕਹਿ ਦਿੱਤਾ, ਪਰ ਅਸੀਂ ਉਹਦੀ ਗਰੀਬੀ ਕੱਟ ਸਕਦੇ ਸੀ। ਅਸੀਂ ਇਹ ਜਿਹੜਾ 40-40 ਡਿਸ਼ਿਜ਼ ਦਾ ਆਪਣੇ ਧੀਆਂ ਪੁੱਤਰਾਂ ਦੇ ਵਿਆਹ ਤੇ ਦਿਖਾਵੇ ਕਰਦੇ ਹਾਂ, ਇਹ ਵਾਲੇ ਪੈਸੇ ਬਚ ਸਕਦੇ ਨੇ, ਬਚਾਏ ਜਾ ਸਕਦੇ ਨੇ। ਸਾਦੀ ਰੋਟੀ ਮਲਕ ਭਾਗੋ ਦੇ ਬਦਲੇ ਭਾਈ ਲਾਲੋ ਵਾਲੀ ਕੀਤੀ ਜਾ ਸਕਦੀ ਹੈ। ਸਾਡੇ ਜੇ ਕੁੜਮ ਰੁੱਸ ਜਾਣਗੇ, ਜੇ ਉਹਨਾਂ ਦੇ ਰਿਸ਼ਤੇਦਾਰ ਰੁੱਸ ਜਾਣਗੇ, ਉਹ ਸਾਡੇ ਨਾ ਕੁੜਮ ਹਨ ਨਾ ਰਿਸ਼ਤੇਦਾਰ ਹਨ, ਸਾਡੇ ਦੁਸ਼ਮਣ ਹਨ, ਗੁਰਮਤ ਦੇ ਦੁਸ਼ਮਣ ਹਨ, ਇਨਸਾਨੀਅਤ ਜ਼ਾਤ ਦੇ ਦੁਸ਼ਮਣ ਹਨ। ਸੋ ਸਾਨੂੰ ਨਮਰਤਾ ਵਿੱਚ ਆਉਣਾ ਚਾਹੀਦਾ, ਦਿਖਾਵਾ ਨਹੀਂ ਕਰਨਾ ਚਾਹੀਦਾ। ਊਦ ਕਮਲ ਬਿਗਸੋਰੋ, ਬਿਗਾਸ ਹੋ ਜਾਂਦਾ ਹੈ। ਜੇ ਸਾਧ ਸੰਗਤ ਜੀ ਜੇਕਰ ਇੰਜ ਕਰੋ ਤਾਂ ਛੁਟਕੀ ਹਉਮੈ ਸੋਰੋ। ਸੋਰੋ ਦਾ ਮਤਲਬ ਹੈ ਸ਼ੋਰ। ਹਉਮੈ ਦਾ ਸ਼ੋਰ ਇਸ ਤਰ੍ਹਾਂ ਛੁੱਟ ਜਾਂਦਾ ਹੈ, ਮੁੱਕ ਜਾਂਦਾ ਹੈ। ਫਾਇਦਾ ਕੀ ਹੁੰਦਾ ਹੈ? ਇੱਕ ਇੱਕ ਇੰਦਰਾ ਗਿਆਨਿੰਦਰਾ ਰੱਬ ਜੀ ਦੀ ਉਸਤਤ ਕਰਨ ਲੱਗ ਪੈਂਦੀ ਹੈ। ਹੁਣ ਕਹਿੰਦੇ ਨੇ ਮੈਨੂੰ ਇਹ ਅਵਸਥਾ ਪ੍ਰਾਪਤ ਹੋਈ, ਗਾਇਓ ਰੀ ਗਾਇਓ ਪ੍ਰਭ ਨਾਨਕ ਗੁਨੀ ਗਹੇਰੋ। ਮੈਂ ਰੱਬੀ ਗੁਣਾਂ ਦੇ ਖਜ਼ਾਨੇ ਦੇ ਗੁਣ ਗਾਏ, ਰੱਬ ਜੀ ਦੇ ਗੁਣ ਗਾਏ। ਮੈਂ ਗਾਇਓ, ਮੈਂ ਗਾਉਂਦਾ ਹਾਂ, ਮੈਂ ਗਾਉਂਦੀ ਹਾਂ, ਮੈਂ ਗਾਣਾ ਸ਼ੁਰੂ ਕੀਤਾ, ਮਤਲਬ ਰੱਬੀ ਗੁਣਾਂ ਦੀ ਵਡਿਆਈ ਕਰਨੀ ਸ਼ੁਰੂ ਕੀਤੀ।
ਰੱਬੀ ਗੁਣਾਂ ਦੀ ਵਡਿਆਈ ਵਿਚਾਰ ਕਰਨੀ ਸ਼ੁਰੂ ਕੀਤੀ। ਮਨ ਨੂੰ ਸਮਝ ਆਈ, ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ ਨੀਕੋ ਠਾਕੁਰ ਦੇਸ਼ਾ। ਮੈਂ ਕੈਸਾ ਹੂੰ ਔਰ ਆਪ ਕੈਸੇ ਹੈ? ਮੈਂ ਗ੍ਰੈਟੀਟਿਊਡ ਵਿੱਚ ਨਹੀਂ ਰਹਿੰਦਾ, ਮੈਂ ਧੰਤਾ ਯੋਗ ਵਿੱਚ ਨਹੀਂ ਰਹਿੰਦਾ। ਤੁਮ ਕਰੋ ਭਲਾ, ਹਮ ਭਲੋ ਨਾ ਜਾਣੈ। ਇਸ ਤਰ੍ਹਾਂ ਇਹ ਮੈਨੂੰ ਮੇਰੇ ਗੁਰ ਗੁਰ ਕਰਤ ਮਨ ਲੋਰੋ, ਮੈਨੂੰ ਮੇਰਾ ਆਪਣਾ ਐਨਾਲਿਸਿਸ ਸਿਖਾ ਦਿੱਤਾ। ਮੇਰਾ ਐਨਾਲਿਸਿਸ ਕਰਨ ਤੋਂ ਬਾਅਦ ਮੇਰੀ ਹਉਮੈ ਨੂੰ ਤੋੜ ਦਿੱਤਾ, ਮੇਰਾ ਰੱਬ ਜੀ ਨਾਲ ਮੁਖ ਜੁੜ ਗਿਆ, ਮੇਰਾ ਜੋਗ ਹੋ ਗਿਆ ਤੇ ਮੇਰਾ ਔਗੁਣਾਂ ਨਾਲ, ਹਉਮੈ ਦੇ ਕੰਡੇ ਨਾਲ ਜਾਨ ਛੁੱਟ ਗਈ।